ਅੱਜ ਬਾਲੀਵੁੱਡ ਦੀ ਉਸ ਧਾਕੜ ਅਦਾਕਾਰਾ ਦਾ ਜਨਮਦਿਨ ਹੈ, ਜਿਸ ਨੇ ਆਪਣੀ ਖੂਬਸੂਰਤੀ ਦੇ ਬਲ ਤੇ ਹੀ ਨਹੀਂ ਬਲਕਿ ਆਪਣੀ ਅਦਾਕਾਰੀ ਦੇ ਬਲ ਤੇ ਵੀ ਵੱਡੇ ਪਰਦੇ ਤੇ ਆਪਣੀ ਇੱਕ ਵੱਖਰੀ ਛਾਪ ਛੱਡੀ। ਗੱਲ ਕਰ ਰਹੀ ਹਾਂ Taapsee Pannu ਦੀ, ਜਿਨ੍ਹਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਸਾਊਥ ਦੀਆਂ ਫਿਲਮਾਂ ਤੋਂ ਕੀਤੀ। ਤਾਪਸੀ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਸਾਊਥ ਸਿਨੇਮਾ ਤੋਂ ਕੀਤੀ, ਪਰ ਬਾਲੀਵੁੱਡ ਦੇ ਵਿੱਚ ਫਿਲਮ ਪਿੰਕ ਨੇ ਉਹਨਾਂ ਦੇ ਕਰੀਅਰ ਨੂੰ ਇੱਕ ਨਵੀਆਂ ਉਚਾਈਆਂ ਤੇ ਪਹੁੰਚਾ ਦਿੱਤਾ। ਚਾਹੇ ਬਦਲਾ ਹੋਵੇ, ਸਾਂਡ ਕੀ ਆਂਖ ਜਾਂ ਥੱਪੜ, ਹਰੇਕ ਕਿਰਦਾਰ ਨੂੰ ਤਾਪਸੀ ਨੇ ਇੰਨੀ ਖੂਬਸੂਰਤੀ ਨਾਲ ਨਿਭਾਇਆ ਕਿ ਦਰਸ਼ਕ ਉਹਨਾਂ ਦੇ ਫੈਨ ਹੋ ਗਏ। ਤੇ ਉੱਥੇ ਹੀ ਉਹਨਾਂ ਦੀ ਫਿਲਮ ਜਿਸ ਦੇ ਵਿੱਚ ਉਹਨਾਂ ਦੀਆਂ ਅਦਾਵਾਂ ਨੇ ਹਰ ਇੱਕ ਨੂੰ ਮੋਹ ਲਿਆ, ਉਹ ਸੀ ਉਹਨਾਂ ਦੀ ਫਿਲਮ Haseen Dillruba. ਜੀ ਹਾਂ, ਇਸ ਫਿਲਮ ਦੇ ਵਿੱਚ ਉਹਨਾਂ ਨੇ ਆਪਣੀ ਅਦਾਕਾਰੀ ਦੀ ਇੱਕ ਵੱਖਰੀ ਛਾਪ ਛੱਡੀ। ਤਾਪਸੀ ਨਾ ਸਿਰਫ ਇੱਕ ਅਦਾਕਾਰਾ ਹੈ, ਸਗੋਂ ਇੱਕ ਐਥਲੀਟ ਵੀ ਰਹੀ ਹੈ। ਉਹਨਾਂ ਦੀ ਸੋਚ, ਉਹਨਾਂ ਦੀ ਬੋਲਡਨੈਸ ਅਤੇ ਇਮਾਨਦਾਰੀ, ਇਹ ਸਭ ਕੁਝ ਉਹਨਾਂ ਨੂੰ ਬਾਕੀ ਸਿਤਾਰਿਆਂ ਤੋਂ ਵੱਖਰਾ ਬਣਾਉਂਦੀ ਹੈ। ਉਹਨਾਂ ਨੇ ਹਮੇਸ਼ਾ ਦਿਖਾਇਆ ਕਿ ਨਾਰੀ ਸਿਰਫ ਨਰਮ ਨਹੀਂ, ਸਗੋਂ ਮਜ਼ਬੂਤ ਵੀ ਹੁੰਦੀ ਹੈ। ਸਾਡੀ ਪੂਰੀ ਟੀਮ ਵੱਲੋਂ ਇਸ ਧਾਕੜ ਅਦਾਕਾਰਾ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।